ਤਨਖਾਹਾਂ ਡਬਲ ਦੀ ਦੂਰ ਗੱਲ ਰਹੀ, ਜਿੱਦਾਂ ਦੀ ਮਾਨ ਸਰਕਾਰ ਆਈ ਹੈ ਅਸੀਂ ਤਾਂ ਕਿਤੇ ਇਕੱਠੀ ਤਨਖਾਹ ਦਾ ਮੂੰਹ ਹੀ ਨਹੀਂ ਦੇਖਿਆ। 14 ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਜੋ ਸਾਨੂੰ ਮਾਨ ਭੱਤਾ ਮਿਲ ਰਿਹਾ ਉਹ ਬੰਦ ਹੈ ਜੀ।
ਜਿਹੜੇ ਸਾਡੇ ਘਰਾਂ 'ਚ ਪੀਪੇ ਸੀ, ਰਾਸ਼ਨ ਸੀ, ਉਹ ਖਤਮ ਹੋ ਚੁੱਕਾ ਹੈ। ਸਰਕਾਰ ਨੂੰ ਦਿਖਾਉਣ ਵਾਸਤੇ ਲੈ ਕੇ ਆਏ ਸੀ ਵੀ ਸਾਡੇ ਜਿਹੜੇ ਘਰਾਂ 'ਚ ਪੀਪੇ ਆ ਉਹ ਖਾਲੀ ਹੋ ਚੁੱਕੇ, ਵੀ ਹੁਣ ਤੋਂ ਸਰਕਾਰ ਨੂੰ ਸ਼ਰਮ ਆਵੇ।
ਇਹਨਾਂ ਦੇ ਲਾਰੇ ਵੀ ਮੋਦੀ ਦੇ ਜੁਮਲੇ ਦੀ ਤਰ੍ਹਾਂ ਹੀ ਨਿਕਲੇ। 1000 ਰੁਪਏ ਵਾਲਾ ਔਰਤਾਂ ਦੇ ਬੈਂਕ ਖਾਤੇ ਵਿੱਚ ਆਉਣ ਵਾਲਾ 15 ਲੱਖ ਦੇ ਜੁਮਲੇ ਦੀ ਤਰ੍ਹਾਂ ਤੇ ਸਾਡੀਆਂ ਤਨਖਾਹਾਂ ਡਬਲ ਕਰਨ ਵਾਲਾ ਮੋਦੀ ਦੀ ਬੇਰੁਜ਼ਗਾਰੀ ਖਤਮ ਕਰਨ ਦੀ ਤਰ੍ਹਾਂ ਇੱਕ ਜੁਮਲਾ ਹੀ ਨਿਕਲਿਆ। ਹਰ ਵਾਰ ਸਾਨੂੰ ਇਹ ਲਾਰਾ ਲਾ ਕੇ ਵੀ 10 ਦਿਨ ਰੁਕ ਜਾਓ, 10 ਦਿਨ ਰੁਕਦੇ ਰੁਕਦੇ ਮਹੀਨਾ ਫੇਰ ਕੱਢ ਦਿੰਨੇ ਆ, ਇਸ ਤਰ੍ਹਾਂ ਚੱਲ ਰਿਹਾ। ਪਤਾ ਨਹੀਂ ਹੁਣ ਪੋਸਟਰਾਂ ਤੇ ਕਿਹਦੇ ਨਾਂ ਲਾਈ ਜਾਂਦੇ ਤੇ ਕਿਹਨੂੰ ਖੁਸ਼ਹਾਲ ਪੰਜਾਬ ਦਿਖਾਈ ਜਾਂਦੇ ਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ RMB television ਤੇ ਅਸੀਂ ਖੜੇ ਹਾਂ ਬਠਿੰਡਾ ਦੇ ਸਕੱਤਰੇਤ ਕੋਲ, ਜਿੱਥੇ ਅਕਸਰ ਧਰਨੇ ਮੁਜ਼ਾਹਰੇ ਹੁੰਦੇ ਰਹਿੰਦੇ ਆ ਤੇ ਹੁਣ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਆਂਗਣਵਾੜੀ ਯੂਨੀਅਨ ਹੈਗੀ ਹੈ ਜਿਹੜੀ, ਉਹਨਾਂ ਵੱਲੋਂ ਧਰਨਾ ਦਿੱਤਾ ਗਿਆ ਤੇ ਤੁਸੀਂ ਦੇਖ ਸਕਦੇ ਹੋ ਕਾਫੀ ਬੀਬੀਆਂ ਵੱਡੀ ਗਿਣਤੀ 'ਚ ਪਹੁੰਚੀਆਂ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਉਹਨਾਂ ਦੇ ਆਗੂ ਪ੍ਰਕਾਸ਼ ਕੌਰ ਸੋਹੀ ਜੀ ਹੈ ਤੇ ਉਹਨਾਂ ਤੋਂ ਸਮਝਾਂਗੇ ਵੀ ਉਹਨਾਂ ਨੇ ਪਿਛਲੇ ਜਿਹੜੇ 2-3 ਦਿਨਾਂ ਤੋਂ ਕਿਉਂ ਧਰਨਾ ਦਿੱਤਾ ਹੋਇਆ। ਤੁਸੀਂ ਕਿਸ ਮਸਲੇ ਨੂੰ ਲੈ ਕੇ ਧਰਨਾ ਦਿੱਤਾ ਹੋਇਆ ਜੀ?
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ C2 ਜੀ। ਪਿਛਲੇ 3 ਦਿਨਾਂ ਤੋਂ ਜੀ ਸਾਡਾ ਧਰਨਾ ਲਗਾਤਾਰ ਜਾਰੀ ਹੈ। ਪਿਛਲੇ 1 ਤਰੀਕ ਨੂੰ ਅਸੀਂ ਇੱਥੇ DC ਦਫ਼ਤਰ ਦੇ ਵਿੱਚ ਪ੍ਰੋਗਰਾਮ ਅਫਸਰ ਨੂੰ ਮੰਗ ਪੱਤਰ ਦੇ ਕੇ ਗਏ ਸੀਗੇ, ਕਿਉਂਕਿ ਸਾਡੀਆਂ 14 ਮਹੀਨੇ ਤੋਂ ਪੰਜਾਬ ਸਰਕਾਰ ਵੱਲੋਂ ਜੋ ਸਾਨੂੰ ਮਾਨ ਭੱਤਾ ਮਿਲ ਰਿਹਾ ਉਹ ਬੰਦ ਹੈ ਜੀ। ਉਹ ਮਾਨ ਭੱਤਾ ਆ ਨਹੀਂ ਰਿਹਾ। ਉਸ ਦੇ ਸੰਬੰਧ ਦੇ ਵਿੱਚ ਅਸੀਂ ਪਿਛਲੇ 6 ਮਹੀਨਿਆਂ ਤੋਂ ਕਦੇ ਡਾਇਰੈਕਟੋਰੇਟ ਮੀਟਿੰਗ, ਕਦੇ ਮੁੱਖ ਮੰਤਰੀ ਸਾਹਿਬ ਨਾਲ ਵੀ ਸਾਡੀ ਖੁਦ ਦੀ ਮੀਟਿੰਗ ਹੋ ਚੁੱਕੀ ਹੈ ਤੇ ਵਿਭਾਗੀ ਮੰਤਰੀ ਨਾਲ ਵੀ 2 ਮੀਟਿੰਗਾਂ ਕਰ ਚੁੱਕੇ ਹਾਂ, ਪਰ ਹਜੇ ਕੋਈ ਸੁਣਵਾਈ ਨਹੀਂ ਹੋਈ। ਹਰ ਵਾਰ ਸਾਨੂੰ ਇਹ ਲਾਰਾ ਲਾ ਕੇ ਵੀ 10 ਦਿਨ ਰੁਕ ਜਾਓ, 10 ਦਿਨ ਰੁਕਦੇ ਰੁਕਦੇ ਮਹੀਨਾ ਫੇਰ ਕੱਢ ਦਿੰਦੇ ਆ, ਇਸ ਤਰ੍ਹਾਂ ਚੱਲ ਰਿਹਾ। ਪਰ ਹੁਣ ਅਸੀਂ ਅੱਕ ਕੇ ਇਹ ਧਰਨਾ 1 ਤਰੀਕ ਨੂੰ ਅਸੀਂ ਕਿਹਾ ਸੀ ਵੀ ਅਸੀਂ ਲਗਾਤਾਰ ਧਰਨਾ ਲਾਵਾਂਗੇ। 15 ਦਿਨਾਂ ਦਾ ਅਲਟੀਮੇਟਮ ਦਿੱਤਾ ਸੀ। 15 ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਕੋਈ ਹਿਲਜੁਲ ਨਹੀਂ ਕੀਤੀ, ਗੱਲ ਉੱਥੇ ਦੀ ਉੱਥੇ ਖੜੀ ਹੈ। ਤਾਂ ਇਸ
ਕਾਰਨ ਕੀ ਹੈ, ਕਿਉਂ ਨਹੀਂ ਤੁਹਾਡੀ ਤਨਖਾਹ ਆ ਰਹੀ?
ਕਰਕੇ 16 ਤਰੀਕ ਤੋਂ ਸਾਡਾ ਲਗਾਤਾਰ ਧਰਨਾ ਜਾਰੀ ਹੈ। ਤਨਖਾਹ ਨਾ ਆਉਣ ਦਾ ਕਾਰਨ ਇਹੀ ਹੈ ਵੀ ਇਹਨਾਂ ਨੇ ਇਹ 3 ਬਲਾਕ ਚਾਈਲਡ ਕੌਂਸਲ ਦੇ ਅੰਡਰ ਹੈ, ਸਿੰਧਵਾ ਬੇਟ, ਤਰਸਿੱਕਾ ਤੇ ਬਠਿੰਡਾ।
ਹੂੰ
ਕੱਲਾ ਬਠਿੰਡਾ ਬਲਾਕ ਹੈ, ਜ਼ਿਲ੍ਹੇ ਨੂੰ ਤਨਖਾਹ ਪ੍ਰੋਪਰ ਮਿਲ ਰਹੀ ਹੈ ਪਰ ਬਲਾਕ ਨੂੰ ਨਹੀਂ ਮਿਲ ਰਹੀ।
ਹੂੰ
ਇਹਨਾਂ ਦਾ ਕੋਈ NGO ਤੇ ਕੇਸ ਹੋਇਆ ਹੋਇਆ ਦਿੱਲੀ ਦੇ ਵਿੱਚ, NGO ਨੇ ਕੋਈ ਘਪਲਾ ਕੀਤਾ ਹੈ, 420 ਦਾ ਭ੍ਰਿਸ਼ਟਾਚਾਰ ਦਾ ਕੇਸ ਹੈ, ਉਸ ਕਰਕੇ ਤਨਖਾਹਾਂ ਇਹਨਾਂ ਨੇ ਸਾਡੀਆਂ ਰੋਕ ਰੱਖੀਆਂ।
ਹੂੰ
ਤਾਂ ਅਸੀਂ ਇਹ ਹੀ ਮੰਗ ਕਰਦੇ ਹਾਂ ਵੀ ਉਹਦੇ ਵਿੱਚ ਸਾਡਾ ਕੋਈ ਕਸੂਰ ਨਹੀਂ ਹੈਗਾ, ਤਾਂ ਸਾਨੂੰ ਕਿਉਂ ਸਾਡੇ ਕੰਮ ਦੇ ਬਦਲੇ ਮਿਹਨਤਾਨਾ ਕਿਉਂ ਨਹੀਂ ਦਿੱਤਾ ਜਾਂਦਾ?
ਹੂੰ
ਬਹੁਤ ਥੋੜ੍ਹੇ ਮਿਹਨਤਾਨੇ ਤੇ ਸਾਡੇ ਵਰਕਰ ਕੰਮ ਕਰ ਰਹੇ ਆ। ਸਾਡਾ ਬਹੁਤ ਗਰੀਬ ਤਬਕੇ ਨਾਲ ਸੰਬੰਧ ਰੱਖਦੀਆਂ ਔਰਤਾਂ ਹੈ, ਘਰੇਲੂ ਔਰਤਾਂ ਹੈ, ਜਿਸ ਤਰ੍ਹਾਂ ਤਲਾਕਸ਼ੁਦਾ ਵਿਡੋ ਔਰਤਾਂ ਜਿਨ੍ਹਾਂ ਦਾ ਗੁਜ਼ਾਰਾ ਹੀ ਇਸ ਤੇ ਚੱਲਦਾ, ਤਾਂ ਹੁਣ ਲੋਕਾਂ ਦੇ ਚੁੱਲ੍ਹੇ ਵੀ ਠੰਡੇ ਹੋਏ ਪਏ ਆ, ਬੱਚੇ ਸਾਡੇ ਭੁੱਖ ਨਾਲ ਵਿਲਕ ਰਹੇ ਆ। ਤਾਂ ਸਾਡੀਆਂ ਜਿਹੜੀਆਂ ਔਰਤਾਂ ਹੈ ਵਿਚਾਰੀਆਂ, ਉਹ ਡਿਊਟੀ ਟਾਈਮ ਤੋਂ ਬਾਅਦ ਘਰਾਂ ਦੇ ਵਿੱਚ ਜਾ ਕੇ ਬਰਤਨ ਸਾਫ਼ ਕਰਕੇ, ਘਰਾਂ ਦੇ ਅਮੀਰ ਘਰਾਂ ਦੇ ਬਰਤਨ ਸਾਫ਼ ਕਰਕੇ, ਪੋਚੇ ਲਾ ਕੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਰ ਰਹੀਆਂ।
ਤੇ ਜਿਵੇਂ ਤੁਸੀਂ ਕਿਵੇਂ ਦੇਖਦੇ ਹੋ ਵੀ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਲੋਕਾਂ ਦੀਆਂ ਸਮੱਸਿਆਵਾਂ ਹੱਲ ਕਰਾਂਗੇ, ਬਦਲਾਅ ਦਾ ਨਾਅਰਾ ਦਿੱਤਾ ਸੀ, ਤੁਸੀਂ ਕਿਵੇਂ ਦੇਖਦੇ ਹੋ?
ਬਦਲਾਅ ਨੂੰ ਅਸੀਂ ਵੀ ਬੜੇ ਚਾਅ ਨਾਲ ਲਿਆ ਸੀ ਤੇ ਬੜੇ ਚਾਅ ਨਾਲ ਸਰਕਾਰ ਦੀ ਹਮਾਇਤ ਵੀ ਕੀਤੀ ਸੀ, ਆਪਣੇ ਹਮਾਇਤੀਆਂ ਤੋਂ ਵੀ ਕਰਵਾਈ ਸੀ, ਪਰਿਵਾਰਾਂ ਤੋਂ ਵੀ। ਸਾਨੂੰ ਵੀ ਬੜਾ ਚਾਅ ਸੀ, ਅਸੀਂ ਇਹਨਾਂ ਦੇ 91 ਦੇ 91 ਐਮਐਲਏ ਜਿਤਾ ਕੇ ਭੇਜੇ ਸੀਗੇ, ਤਾਂ ਜਿਹਦਾ ਸਾਨੂੰ ਕੋਈ ਬੈਨੀਫਿਟ ਨਹੀਂ ਹੋਇਆ। ਜੋ ਸਾਨੂੰ ਲਾਰੇ ਲਾਏ ਸੀ, ਇਹਨਾਂ ਦੇ ਲਾਰੇ ਵੀ ਮੋਦੀ ਦੇ ਜੁਮਲੇ ਦੀ ਤਰ੍ਹਾਂ ਹੀ ਨਿਕਲੇ। 1000 ਰੁਪਏ ਵਾਲਾ ਔਰਤਾਂ ਦੇ ਬੈਂਕ ਖਾਤੇ ਵਿੱਚ ਆਉਣ ਵਾਲਾ 15 ਲੱਖ ਦੇ ਜੁਮਲੇ ਦੀ ਤਰ੍ਹਾਂ, ਤੇ ਸਾਡੀਆਂ ਤਨਖਾਹਾਂ ਡਬਲ ਕਰਨ ਵਾਲਾ ਮੋਦੀ ਦੀ ਬੇਰੁਜ਼ਗਾਰੀ ਖਤਮ ਕਰਨ ਦੀ ਤਰ੍ਹਾਂ ਇੱਕ ਜੁਮਲਾ ਹੀ ਨਿਕਲਿਆ। ਸਾਡੇ ਨਾਲ ਵਾਅਦਾ ਕੀਤਾ ਸੀ ਵੀ ਤੁਹਾਡੀਆਂ ਤਨਖਾਹਾਂ ਡਬਲ ਕੀਤੀਆਂ ਜਾਣਗੀਆਂ, ਤਨਖਾਹਾਂ ਡਬਲ ਦੀ ਦੂਰ ਗੱਲ ਰਹੀ। ਜਿੱਦਾਂ ਦੀ ਮਾਨ ਸਰਕਾਰ ਆਈ ਹੈ, ਅਸੀਂ ਤਾਂ ਕਿਤੇ ਇਕੱਠੀ ਤਨਖਾਹ ਦਾ ਮੂੰਹ ਹੀ ਨਹੀਂ ਦੇਖਿਆ। ਸਾਨੂੰ ਆਮ ਤੌਰ ਤੇ ਤਨਖਾਹ ਜਿਹੜੀ ਮਿਲਦੀ ਹੈ, 40% ਸੈਂਟਰ ਦਾ ਹਿੱਸਾ ਹੈ ਤੇ 60% ਸਟੇਟ ਦਾ। ਤਾਂ ਅਸੀਂ ਕਦੇ ਇਕੱਠੀ ਤਨਖਾਹ ਦਾ ਸਟੇਟ ਦਾ ਤੇ ਸੈਂਟਰ ਦਾ ਇਕੱਠਾ ਕਦੇ ਸੰਬੰਧ ਹੋਇਆ ਹੀ ਨਹੀਂ। ਸਾਨੂੰ ਕਦੇ ਸਟੇਟ ਦੇ 4 ਪੈਸੇ ਆ ਗਏ, ਕਦੇ ਸੈਂਟਰ ਦੇ ਆ ਗਏ। ਇਸ ਤਾਂ 2.5 ਸਾਲ ਹੋ ਗਏ ਤਨਖਾਹ ਦਾ ਮੂੰਹ ਹੀ ਨਹੀਂ ਦੇਖਿਆ, ਤੇ 1 ਸਾਲ ਤੋਂ ਤਾਂ ਹੁਣ 1 ਸਾਲ 2 ਮਹੀਨੇ ਹੋ ਗਏ ਅੱਜ, ਤੇ ਸਾਨੂੰ ਪੰਜਾਬ ਸਰਕਾਰ ਨੇ ਬਠਿੰਡੇ ਬਲਾਕ ਨੂੰ ਤੇ 2 ਬਲਾਕਾਂ ਨੂੰ ਹੋਰ ਸਟੇਟ ਦਾ ਕੋਈ ਪੈਸਾ ਨਹੀਂ ਦਿੱਤਾ।
ਜਿਵੇਂ ਹੁਣ ਸਰਕਾਰ ਨੇ ਥਾਂ ਥਾਂ ਤੇ ਪੋਸਟਰ ਵੀ ਲਾਏ ਆ ਵੀ ਅਸੀਂ ਕਈ ਲੋਕਾਂ ਨੂੰ ਜਿਹੜੀਆਂ ਹੈਗੀਆਂ ਪੱਕੀਆਂ ਨੌਕਰੀਆਂ ਦੇ ਦਿੱਤੀਆਂ, ਜਿਵੇਂ ਕੱਚੇ ਮੁਲਾਜ਼ਮ ਸੀਗੇ ਜਾਂ ਹੋਰ ਅਸੀਂ 40,000 ਨੌਕਰੀਆਂ ਦਿੱਤੀਆਂ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਕਹਿ ਨਹੀਂ ਸਕਦੇ, ਸਾਡੇ ਧਿਆਨ ਦੇ ਵਿੱਚ ਤਾਂ ਸਾਡੇ ਏਰੀਏ ਦੇ ਵਿੱਚ ਤਾਂ ਕਿਸੇ ਨੂੰ ਮਿਲੀ ਨਹੀਂ। ਪਤਾ ਨਹੀਂ ਹੁਣ ਪੋਸਟਰਾਂ ਤੇ ਕਿਹਦੇ ਨਾਂ ਲਾਈ ਜਾਂਦੇ ਤੇ ਕਿਹਨੂੰ ਖੁਸ਼ਹਾਲ ਪੰਜਾਬ ਦਿਖਾਈ ਜਾਂਦੇ ਆ। ਸੇਮ ਦਾ ਸੇਮ ਹੈ ਸਾਰਾ ਕੁਝ, ਕੁਝ ਨਹੀਂ ਬਦਲਿਆ। ਇਹ ਵੀ ਉਹਨਾਂ ਦੀ ਤਰ੍ਹਾਂ ਹੀ ਨਿਬੜੇ। ਸਾਨੂੰ ਬੜਾ ਦੁੱਖ ਹੈ ਵੀ ਅਸੀਂ ਇਹਨਾਂ ਨੂੰ ਇੰਨੀ ਮਿਹਨਤ ਕਰਕੇ ਅੱਗੇ ਲਿਆਂਦਾ ਸੀ।
ਅੱਛਾ, ਇਹਦਾ ਤੁਹਾਡਾ ਜਿਹੜਾ ਪ੍ਰਦਰਸ਼ਨ ਹੈਗਾ, ਇਹਦਾ ਕੋਈ ਅਸਰ ਜਿਵੇਂ ਹੁਣ ਚੋਣਾਂ ਹੈਗੀਆਂ ਲੋਕ ਸਭਾ ਦੇ, ਉਹ 'ਤੇ ਪਊਗਾ ਜੀ?
ਬਿਲਕੁਲ ਪਊਗਾ ਜੀ, ਬਿਲਕੁਲ ਪਊਗਾ। ਅਸੀਂ ਬਹੁਤ ਲੋਕ ਇਹਦੇ ਨਾਲ ਜੁੜੇ ਹੋਏ ਆ, ਸਾਡੇ ਪਰਿਵਾਰ ਜੁੜੇ ਹੋਏ ਆ। ਸਾਡੇ ਹਰ ਇੱਕ ਵਰਕਰ ਦਾ ਤੁਸੀਂ ਮਿਨੀਮਮ ਮੰਨ ਕੇ ਚਲੋ ਵੀ 5 ਮੈਂਬਰ ਤਾਂ ਪਰਿਵਾਰ ਦੇ ਵਿੱਚ ਹੁੰਦੇ ਹੀ ਆ। ਪੰਜਾਂ ਦੇ ਵਿੱਚੋਂ 3 ਦੀ ਵੋਟ, 4 ਦੀ ਵੋਟ ਤਾਂ ਹੈਗੀ ਹੈਗੀ। ਤਾਂ ਫੇਰ ਸਾਡੇ ਰਿਸ਼ਤੇਦਾਰ ਹੈ, ਤੇ ਅਸੀਂ ਸਾਰਿਆਂ ਨੂੰ ਕਵਾਂਗੇ ਵੀ ਨਹੀਂ ਵੋਟ ਪਾਉਣੀ, ਅਸੀਂ ਇਹਨਾਂ ਦੇ ਖਿਲਾਫ ਜਾਵਾਂਗੇ।
ਅੱਛਾ, ਤੁਹਾਡਾ ਕੀ ਨਾਮ ਹੈ, ਕੀ ਅਹੁਦਾ ਤੁਹਾਡੇ ਕੋਲ?
ਹਾਂਜੀ, ਮੇਰਾ ਨਾਮ ਪ੍ਰਤਿਭਾ ਸ਼ਰਮਾ, ਜ਼ਿਲ੍ਹਾ ਪ੍ਰੈਸ ਸਕੱਤਰ।
ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਇਹਨਾਂ ਨੇ ਦੱਸਿਆ ਵੀ ਸਾਨੂੰ ਤਨਖਾਹ ਨਹੀਂ ਮਿਲੀ, ਤੇ ਸਰਕਾਰ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਤਾਂ ਸ਼ਰਮ ਦੀ ਗੱਲ ਹੈ ਸਰਕਾਰ ਦੀ ਵੀ। ਦੇਖੋ, ਜਿਹੜੇ ਭੈਣਾਂ ਨੂੰ ਸੜਕਾਂ ਤੇ ਰੋਲਤਾ ਇਹਨਾਂ ਨੇ, ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਉਹਦੇ 'ਚ ਇੱਕ ਵੀ ਵਾਅਦੇ ਤੇ ਖਰੇ ਨਹੀਂ ਉਤਰੇ। ਸਾਨੂੰ ਉਮੀਦ ਸੀਗੀ ਵੀ ਇਹ ਸਰਕਾਰ ਕੁਝ ਬਦਲਾਵ ਲਿਆਊਗੀ, ਲੇਕਿਨ ਬਦਲਾਵ ਲਿਆਈ ਤਾਂ ਹੈ, ਲੇਕਿਨ ਇਹ ਲਿਆਈ ਹੈ ਵੀ ਜਿਹੜੇ ਭੈਣਾਂ ਘਰਾਂ 'ਚ ਬੈਠੀ ਸੀ ਉਹਨਾਂ ਨੂੰ ਵੀ ਉਹਨਾਂ ਨੇ ਸੜਕਾਂ ਤੇ ਲਾਤਾ। ਇਹ ਬਦਲਾਵ ਬਹੁਤ ਵੱਡਾ ਹੈਗਾ ਵੀ ਜਿਹੜੇ ਕਹਿੰਦੇ ਸੀ ਵੀ 1000 ਰੁਪਇਆ ਅਸੀਂ ਖਾਤਿਆਂ 'ਚ ਪਾਵਾਂਗੇ, ਉਹਦੇ ਬਾਅਦ ਵੀ ਜਿਹੜੇ ਆਂਗਣਵਾੜੀ ਵਰਕਰ ਤੇ ਹੈਲਪਰ ਹੈ ਵੀ ਉਹਨਾਂ ਦੀ ਜਿਹੜੀ ਤਨਖਾਹ ਹੈਗੀ ਉਹ ਡਬਲ ਕਰਾਂਗੇ ਅਸੀਂ, ਲੇਕਿਨ ਡਬਲ ਕਰਨ ਦੀ ਬਹੁਤ ਦੂਰ ਦੀ ਗੱਲ ਹੈ। ਜਿਹੜੇ ਸਾਨੂੰ ਮਾਣ ਭੱਤਾ ਦਿੱਤਾ ਜਾਂਦਾ ਸੀ ਉਹ ਵੀ ਸਾਡਾ ਟਾਈਮ ਤੇ ਦਿੱਤਾ ਨਹੀਂ ਜਾ ਰਿਹਾ। 13 ਮਹੀਨਾ ਹੋ ਗਏ ਵੀ ਜਿਹੜਾ ਬਠਿੰਡਾ ਬਲਾਕ ਹੈ ਇਕੱਲਾ, ਬਠਿੰਡੇ ਬਲਾਕ ਦੀ ਤਨਖਾਹ ਨਹੀਂ ਆ ਰਹੀ। ਬਾਕੀ ਜਿਹੜੇ ਹੈਗੇ ਜ਼ਿਲ੍ਹੇ ਉਸ 'ਚ ਆ ਰਹੇ ਆ, ਜਿਹੜੇ ਹੋਰ ਬਲਾਕ ਜਿਵੇਂ ਜ਼ਿਲ੍ਹੇ ਹੈਗੇ ਸਭ ਦੀ ਆ ਰਹੀ ਹੈ, ਲੇਕਿਨ ਇਕੱਲਾ ਬਠਿੰਡਾ ਬਲਾਕ ਐਸਾ ਹੈ ਜਿਹਦੀ ਵੀ ਤਨਖਾਹ ਰੋਕ ਕੇ ਬੈਠੇ ਹੈ, ਕਿਉਂਕਿ ਇਹ ਬਠਿੰਡਾ ਬਲਾਕ ਜਿਹੜਾ ਹੈਗਾ ਇਹ ਵੀ ਇਹ ਚਾਈਲਡ ਕੌਸ਼ਲ ਦੇ ਅੰਦਰ ਆਉਂਦਾ ਹੈ, ਇਸ ਕਰਕੇ ਥੋੜਾ।
ਇਹ ਵੰਡ ਜੀ ਕਿਉਂ ਆ? ਤੁਸੀਂ ਉਹਨਾਂ ਨੇ ਵੀ ਜਿਵੇਂ ਗੱਲ ਕਰੀ ਤਿੰਨ ਬਲਾਕ ਵੱਖਰੇ ਆ, ਉਹ ਵੱਖਰੇ ਆ, ਇਹ ਵੰਡ ਜੀ ਕਿਉਂ ਅਲੱਗ-ਅਲੱਗ ਕਿਉਂ ਆ?
ਪਹਿਲਾਂ ਹੋਰ ਵੀ ਕਈ ਜ਼ਿਲ੍ਹੇ ਸੀ ਜਿਹੜੇ ਐਨਜੀਓ ਦੇ ਅੰਡਰ ਆਉਂਦੇ ਸੀ, ਉਹਨਾਂ ਨੂੰ ਐਨਜੀਓ 'ਚ ਅੰਡਰ ਕੱਢ ਕੇ ਉਹਨਾਂ ਆਈਸੀਡੀਐਸ ਦੇ ਅੰਦਰ ਕਰਤਾ। ਜਿਹੜੇ ਤਿੰਨ ਜ਼ਿਲ੍ਹੇ ਇਹ ਆਈਸੀਡੀਐਸ ਦੇ ਅੰਦਰ ਨਹੀਂ ਕੀਤਾ ਇਹਨਾਂ ਨੇ। ਇਹਨਾਂ ਤਿੰਨ ਜ਼ਿਲ੍ਹਿਆਂ ਜਿਹੜਾ ਹੈਗਾ ਬਲਾਕਾਂ ਦਾ ਰੋਲਾ ਚੱਲ ਰਿਹਾ, ਉਹ ਕਹਿੰਦੇ ਵੀ ਸਾਨੂੰ ਚਾਈਲਡ ਕੌਸ਼ਲ ਚੋਂ ਬਾਹਰ ਕੱਢਿਆ ਜਾਵੇ, ਸਾਨੂੰ ਵੀ ਇੱਥੇ ਵੀ ਰੈਗੂਲਰ ਤਨਖਾਹ ਆਵੇ, ਆਈਸੀਡੀਐਸ ਦੇ ਅੰਡਰ ਲਿੱਤਾ ਜਾਵੇ।
ਕਿੰਨੇ ਵਰਕਰ ਤੇ ਹੈਲਪਰ ਜਿਹਨਾਂ ਨੂੰ ਮਿਲੀ ਨਹੀਂ ਬਠਿੰਡਾ ਬਲਾਕ 'ਚ ਤਨਖਾਹ ਨਹੀਂ ਮਿਲੀ?
ਬਠਿੰਡਾ ਬਲਾਕ 'ਚ ਜੀ 50 ਸੈਂਟਰ ਹੈ ਵੀ ਜਿਵੇਂ ਹੈਲਪਰ ਤੇ ਵਰਕਰਾਂ ਹੈਗੀਆਂ ਜਿਹੜੀਆਂ।
ਨਹੀਂ, ਸਾਰੇ ਬਲਾਕ ਦੇ ਵਿੱਚ ਜੀ 495 ਸੈਂਟਰ ਹੈ।
495 ਸਾਰੇ ਬਲਾਕ ਦੇ।
ਸਾਰਿਆਂ ਨੂੰ ਨਹੀਂ ਮਿਲੀ। 495 ਵਰਕਰ ਹੈ, 495 ਹੀ ਹੈਲਪਰ ਹੈ, ਯਾਨੀ ਕਿ 1000 ਦੀ ਇਹ ਬਣਦੀ ਹੈਗੀ ਮਤਲਬ ਜਿਹੜੀ ਕਾਊਂਟਿੰਗ ਹੈ ਤਾਂ ਉਹਦੇ
50 ਵਾਰਡ ਹੈ।
ਅੱਗੇ ਹੁਣ ਅਗਲਾ ਕੀ ਐਕਸ਼ਨ ਤੁਹਾਡਾ ਜੀ?
ਐਕਸ਼ਨ ਸਾਡਾ ਜੀ ਧਰਨਾ ਲਗਾਤਾਰ ਚੱਲੂਗਾ ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੁੰਦੀ। ਜਦ ਤੱਕ ਵੀ ਸੁਣਵਾਈ ਨਹੀਂ ਹੁੰਦੀ, ਕਿੰਨਾ ਚਿਰ ਵੀ ਹੋ ਸਕਦਾ, ਮਹੀਨਾ ਵੀ, 2 ਮਹੀਨੇ ਵੀ, ਜੋ ਵੀ ਹੈ।
ਜੇ ਸਰਕਾਰ ਸਾਡੀ ਨਹੀਂ ਸੁਣੂਗੀ ਤਾਂ ਸਾਡਾ ਜਿਹੜਾ ਰੋਸ਼ ਹੈ ਹੋਰ ਵੀ ਤਿੱਖਾ ਹੋਊਗਾ। ਅੱਜ ਅਸੀਂ ਪੀਪੇ ਖੜਕਾਏ ਆ, ਪੀਪੇ ਖੜਕਾਉਣ ਦਾ ਮਤਲਬ ਇਹ ਨਹੀਂ ਵੀ ਅਸੀਂ ਪੀਪੇ ਖੜਕਾ ਕੇ ਚਲੇ ਗਏ। ਪੀਪੇ ਖੜਕਾਉਣ ਦਾ ਸਾਡਾ ਮਕਸਦ ਇਹ ਸੀਗਾ, ਜਿਹੜੇ ਸਾਡੇ ਘਰਾਂ 'ਚ ਪੀਪੇ ਸੀ, ਰਾਸ਼ਨ ਸੀ, ਉਹ ਖਤਮ ਹੋ ਚੁੱਕਾ ਹੈ। ਸਰਕਾਰ ਨੂੰ ਦਿਖਾਉਣ ਵਾਸਤੇ ਲੈ ਕੇ ਆਏ ਸੀ ਵੀ ਸਾਡੇ ਜਿਹੜੇ ਘਰਾਂ 'ਚ ਪੀਪੇ ਆ ਉਹ ਖਾਲੀ ਹੋ ਚੁੱਕੇ, ਵੀ ਹੁਣ ਤੋਂ ਸਰਕਾਰ ਨੂੰ ਸ਼ਰਮ ਆਵੇ।
ਤੁਸੀਂ ਤਾਂ ਕਹਿੰਦੇ ਹੋ ਪੀਪੇ ਸਾਡੇ ਖਾਲੀ ਹੋ ਗਏ, ਤੇ ਸਰਕਾਰ ਮੁੱਖ ਮੰਤਰੀ ਸਾਹਿਬ ਵੀ ਕਿੰਨੇ ਵਾਰੀ ਕਹਿੰਦੇ ਆ ਵੀ ਸਾਡਾ ਤਾਂ ਖਜ਼ਾਨੇ ਭਰੇ ਆ।
ਉਹਨਾਂ ਵਾਸਤੇ ਖਜ਼ਾਨੇ ਭਰੇ ਆ ਜਿਨ੍ਹਾਂ ਵਾਸਤੇ ਭਰੇ, ਲੇਕਿਨ ਸਾਡੇ ਆਂਗਣਵਾੜੀ ਵਰਕਰਾਂ ਵਾਸਤੇ ਤਾਂ ਇਹਨਾਂ ਦੇ ਖਜ਼ਾਨੇ ਹਮੇਸ਼ਾ ਹੀ ਖਾਲੀ ਰਹੇ ਆ। ਕਦੇ ਵੀ ਇਹਨਾਂ ਦੇ ਖਜ਼ਾਨੇ ਨਹੀਂ ਭਰੇ ਸਾਡੇ ਵਾਸਤੇ ਤੋਂ। ਜੇ ਖਜ਼ਾਨੇ ਭਰੇ ਹੁੰਦੇ ਫਿਰ ਇਕੱਲੇ ਬਲਾਕ ਦੀ ਤਨਖਾਹ ਰੋਕ ਕੇ ਇਹਨਾਂ ਨੂੰ ਕੀ ਬੈਨੀਫਿਟ ਹੈ? ਵੀ ਜਿਹੜੇ ਹੈਲਪਰ ਤੇ ਵਰਕਰ ਹੈ ਉਹਨਾਂ ਦੀ ਤਨਖਾਹ ਦਿੱਤੀ ਜਾਵੇ। ਜਿਹੜੇ 1000 ਆਂਗਣਵਾੜੀ ਵਰਕਰ ਤੇ ਹੈਲਪਰ ਹੈ, ਉਹਨਾਂ ਨੇ ਕੀ ਵਿਗਾੜਿਆ ਸਰਕਾਰ ਦਾ? ਕੀ ਉਹਨਾਂ ਨੇ ਵੋਟਾਂ ਨਹੀਂ ਪਾਈਆਂ? ਅਸੀਂ ਵੀ ਵੋਟਾਂ ਪਾਈਆਂ। ਅਸੀਂ ਮਜਬੂਰ ਹੋਏ ਪਏ ਆ ਵੀ ਅਸੀਂ ਬਾਹਰ ਆਏ ਹਾਂ, ਧਰਨੇ ਲਾਏ ਆ। ਇਹ ਸਰਕਾਰ ਨੇ ਹੀ ਮਜਬੂਰ ਕੀਤਾ ਸਾਨੂੰ। ਇਹ ਖੁਸ਼ੀ ਨਾਲ ਕੋਈ ਵੀ ਲੇਡੀਜ਼ ਘਰੋਂ ਬਾਹਰ ਨਹੀਂ ਨਿਕਲਦੀ, ਕਿਉਂਕਿ ਦੇਖੋ ਲੇਡੀਜ਼ ਨੂੰ ਤੁਹਾਨੂੰ ਵੀ ਪਤਾ ਵੀ ਘਰੇ ਬਹੁਤ ਕੰਮ ਹੁੰਦੇ ਆ। ਕੋਈ ਸਰਕਾਰ ਵਾਸਤੇ ਵਿਹਲੀ ਨਹੀਂ ਹੈਗੀ ਵੀ ਸਰਕਾਰ ਨੂੰ ਲੜੇ ਜਾਵੇ, ਸਰਕਾਰ ਵਾਸਤੇ ਰੋਈ ਜਾਵੇ, ਪਿੱਟੀ ਜਾਵੇ। ਇਹ ਤਾਂ ਸਰਕਾਰ ਨੂੰ ਖੁਦ ਦੇਖਣਾ ਚਾਹੀਦਾ ਵੀ ਜੇ ਉਹੀ ਗੱਲ ਹੋ ਗਈ ਨਾ, ਜਿਵੇਂ ਬੱਚਾ ਜਦੋਂ ਰੋਂਦਾ ਹੈ ਤਾਂ ਮਾਂ ਉਦੋਂ ਤੱਕ ਦੁੱਧ ਨਹੀਂ ਦਿੰਦੀ ਬੱਚੇ ਨੂੰ ਜਦੋਂ ਤੱਕ ਬੱਚਾ ਰੋਂਦਾ ਨਹੀਂ ਹੈਗਾ। ਇਹੀ ਸਰਕਾਰ ਦਾ ਹਾਲ ਹੋ ਗਿਆ ਵੀ ਜੇ ਅਸੀਂ ਰੋਵਾਂਗੇ ਨਹੀਂ, ਪਿੱਟਾਂਗੇ ਨਹੀਂ, ਅਸੀਂ ਪੀਪੇ ਨਹੀਂ ਖੜਕਾਵਾਂਗੇ, ਅਸੀਂ ਆਪਣਾ ਰੋਸ ਪ੍ਰਦਰਸ਼ਨ ਨਹੀਂ ਕਰਾਂਗੇ ਤਾਂ ਸਰਕਾਰ ਸਾਡੀ ਨਹੀਂ ਸੁਣੂਗੀ।
ਹੋਰ ਸਰਕਾਰਾਂ ਨਾਲੋਂ ਫਰਕ ਲੱਗਦਾ ਇਹਦਾ ਕੋਈ?
ਹੋਰ ਸਰਕਾਰਾਂ ਨਾਲੋਂ ਫਰਕ ਕੀ ਹੈ ਜੀ? ਇਹ ਤਾਂ ਪੂਰਾ ਫਰਕ ਹੀ ਫਰਕ ਦਿਖ ਰਿਹਾ ਹੈ। ਜਿਹੜੀ ਪਹਿਲਾਂ ਸਰਕਾਰ ਸੀ ਸਾਡੇ ਕੋਲ ਮਾਨ ਭੱਤਾ ਟਾਈਮ ਤੇ ਪਾਉਂਦੀ ਤਾਂ ਸੀਗੀ, ਚਾਹੇ ਭਾਵੇਂ 2 ਮਹੀਨੇ 'ਚ ਪਾਉਂਦੀ ਸੀ, ਭਾਵੇਂ 3 ਮਹੀਨੇ 'ਚ। ਇਹਨਾਂ ਨੇ ਤਾਂ ਹੱਦ ਹੀ ਪਾਰ ਕਰਤੀ ਵੀ 13-13 ਮਹੀਨੇ ਤੋਂ ਸਾਡਾ ਮਾਨ ਭੱਤਾ ਨਹੀਂ ਕੀਤਾ ਲਾਗੂ।
ਧੰਨਵਾਦ। ਤੇ ਅਸੀਂ ਗੱਲਬਾਤ ਕਰ ਰਹੇ ਸੀ ਆਂਗਣਵਾੜੀ ਵਰਕਰਾਂ ਦੇ ਆਗੂਆਂ ਦੇ ਨਾਲ, ਜਿਨ੍ਹਾਂ ਨੇ ਕਾਫੀ ਕਹਿੰਦੇ ਵੀ ਲੰਮੇ ਸਮੇਂ ਤੋਂ ਤਨਖਾਹ ਨਹੀਂ ਮਿਲੀ। ਸਰਕਾਰ ਜੋ ਬਦਲਾਅ ਦੇ ਨਾਂ ਤੇ ਸੱਤਾ ਵਿੱਚ ਆਈ ਹੈ, ਤਾਂ ਇਹ ਕਹਿੰਦੇ ਵੀ ਦੂਸਰੀਆਂ ਸਰਕਾਰਾਂ ਨੂੰ ਇਹਨਾਂ ਦਾ ਇਹ ਫਰਕ ਹੈ ਵੀ ਸਾਨੂੰ ਇੱਥੇ ਜਿਹੜਾ ਹੈ ਰੁਲਣਾ ਪੈ ਰਿਹਾ ਹੈ, ਪੀਪੇ ਜਿਹੜੇ ਕੁੱਟਣੇ ਪੈ ਰਹੇ ਆ। ਸਰਕਾਰ ਕਹਿੰਦੀ ਖਜ਼ਾਨਾ ਭਰਿਆ ਹੈ, ਤਾਂ ਇਹ ਕਹਿੰਦੇ ਸਾਡੇ ਘਰਾਂ ਦੇ ਚੁੱਲ੍ਹੇ ਬੁਝਣ ਦੇ ਕਿਨਾਰੇ ਹੈ, ਪੀਪੇ ਖਾਲੀ ਹੈ। ਸੋ ਤੁਸੀਂ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ। ਸਾਰਿਆਂ ਦਾ ਧੰਨਵਾਦ, ਲਗਾਤਾਰ ਤੁਸੀਂ ਬਣੇ ਰਹੋ RMB television ਦੇ ਨਾਲ। ਬਹੁਤ ਸ਼ੁਕਰੀਆ।